ਇਨਸਾਨੀਅਤ ਦੇ ਦੇ ਵਿੱਚ ਇਹ ਨਵੀਆਂ ਨਵੀਆਂ ਲੀਹਾਂ ਪਈਆਂ, ਉਹਨਾਂ ਦਾ ਫਾਇਦਾ ਉਠਾਇਆ ਜਾ ਸਕੇ, ਉਸ ਦੇ ਅਨੁਸਾਰ ਉਸ ਨੂੰ ਢਾਲਿਆ ਗਿਆ ਹੈ। ਜੇ ਉਸ ਦੇ ਵਿੱਚ ਨਹੀਂ ਉਹ ਪ੍ਰਵਾਨ, ਤਾਂ ਉਸ ਨੂੰ ਖਰੜਾ ਬਣਾ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਪ੍ਰਵਾਨਗੀ ਲੈ ਕੇ ਸਾਰੇ ਪੰਥ ਦੀ, ਕਿਉਂਕਿ ਇਹ ਕਿਸੇ ਦੀ ਜਾਤੀ ਪਾਰਟੀ ਨਹੀਂ ਬਣਨੀ, ਇਹ ਪੰਥ ਦਾ ਅਕਾਲੀ ਦਲ ਸੀ, ਪੰਥ ਦੇ ਪੰਥ ਨੂੰ ਹੀ ਮੁੜ ਕੇ ਇਹ ਸੌਂਪ ਦੇਣਾ ਚਾਹੀਦਾ।
ਜੀ।
ਦਿੱਲੀ ਦੇ ਕੁਝ ਵਕੀਲ ਸੀਗੇ, ਕੋਈ ਬਹੁਤ ਸਿਆਣੇ ਸਿਆਣੇ ਲੋਕ ਸੀ, ਉਹਨਾਂ ਨੇ ਬਣਾਇਆ ਸੀ, ਮੇਰੀ ਵੀ ਸਲਾਹ ਲਈ ਸੀ ਉਹਨਾਂ ਨੇ। ਤਾਂ ਉਹ ਸੰਵਿਧਾਨ ਸਾਡੇ ਕੋਲੇ ਪੰਜਾਬੀ ਚ, ਅੰਗਰੇਜ਼ੀ ਚ ਇਸ ਵੇਲੇ ਮੌਜੂਦ ਹੈ, ਉਸ ਨੂੰ ਲੈ ਲੈਣ, ਉਹ ਉਸ ਨੂੰ ਜਿਹਦਾ ਉਹ ਠੀਕ ਆਉਂਦਾ ਹੈ ਤਾਂ ਉਸ ਨੂੰ ਉਸ ਤਰ੍ਹਾਂ ਨਾਲ ਪ੍ਰਵਾਨ ਕਰ ਲੈਣ, ਕਿਉਂਕਿ ਅਕਾਲੀ ਦਲ ਦੇ ਸੰਵਿਧਾਨ ਦੇ ਉੱਤੇ ਬੇਸ ਕਰਕੇ, ਉਸ ਦੇ ਉੱਤੇ ਟੇਕ ਰੱਖ ਕੇ, ਧੁਰਾ ਬਣਾ ਕੇ ਉਸ ਨੂੰ ਉਹ ਬਣਾਇਆ ਗਿਆ। ਤੇ ਜੇ ਐਵੇਂ ਹੀ ਤੁਸੀਂ ਆ ਫਲਾਨੇ ਨੇ ਹੁਣ ਪੰਦਰਾਂ ਬੰਦੇ ਇਕੱਠੇ ਕਰ ਲਏ ਤੇ ਇਹਨੇ ਦਲ ਬਣਾ ਲਿਆ, ਢਿਮਕੇ ਨੇ ਦਸ ਬੰਦੇ ਇਕੱਠੇ ਕਰ ਲਏ, ਉਸਨੇ ਬਣਾ ਲਿਆ, ਤਾਂ ਫਿਰ ਤੁਹਾਡਾ ਕੱਖ ਨਹੀਂ ਬਣਨਾ। ਬਾਕੀ ਸਾਰਿਆਂ ਦੀ ਸਹਿਮਤੀ ਹੁੰਦੀ ਹੈ, ਕਿਉਂਕਿ ਸਿੱਖ ਆਪਣੇ ਵਾਸਤੇ ਨਹੀਂ ਕਰਦੇ, ਉਹ ਸਾਰੇ ਸੰਸਾਰ ਦੇ ਭਲੇ ਵਾਸਤੇ, ਆਪਣੇ ਭਰਾਵਾਂ ਦੇ ਨਾਲ ਦੇ ਲੋਕਾਂ ਦੇ ਭਲੇ ਵਾਸਤੇ ਇਹ ਕਰਦੇ ਨੇ। ਇਸ ਕਰਕੇ ਛੇ ਸੱਤ ਪਰਸੈਂਟ ਨੂੰ ਵੀ ਲੋਕ ਰਾਜ ਬਖਸ਼ਦੇ ਆ।
ਲਾਸਟ ਦੇ ਵਿੱਚ ਮੈਂ ਇੱਕ ਸਵਾਲ ਕਰਨਾ ਚਾਹੂੰਗਾ ਕਿ ਲਾਸਟ ਦੇ ਵਿੱਚ ਜੋ ਜਿਹੜੇ ਮਤਲਬ ਸੁਹਿਰਦ ਸੱਜਣ ਇਹਦੀ ਸੁਰਜੀਤੀ ਵਾਸਤੇ ਲੱਗੇ ਹੋਏ ਨੇ ਜਾਂ ਆਪਣੇ ਹੋਰ ਹੱਲ ਕੱਢਣ ਦੇ ਤਰਕ- ਤਰੀਕੇ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਤੁਸੀਂ ਲਾਸਟ ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਵਿਧਾਨ ਦੇ ਰਿਲੇਟਡ?
ਮੈਂ ਤਾਂ ਜੀ ਬੇਨਤੀ ਇਹੀ ਕਰਨੀ ਹੈ ਕਿ ਬੱਬਰ ਜੀ, ਤੁਸੀਂ ਇੱਕ ਵਾਰੀ ਮਿਲੇ ਸੀ ਤੇ ਮੈਂ ਤੁਹਾਨੂੰ ਪੰਦਰਾਂ ਵੀਹ ਕਾਪੀਆਂ ਇੱਕ ਸੰਵਿਧਾਨ ਦੀਆਂ ਦਿੱਤੀਆਂ ਸਨ ਪੰਜਾਬੀ ਅੰਗਰੇਜ਼ੀ ਦੇ ਵਿੱਚ।
ਜੀ।
ਉਹ ਸੰਵਿਧਾਨ ਅਸੀਂ ਇੱਥੇ ਪਿੱਛੇ ਜਿਸ ਵੇਲੇ ਕੋਵਿਡ ਦਾ ਚੱਲ ਰਿਹਾ ਸੀ ਤਾਂ ਮੈਂ ਸੋਚਿਆ ਵੀ ਕੁਝ ਤਾਂ ਹੋਰ ਦਾ ਹੋ ਨਹੀਂ ਸਕਦਾ, ਤੇ ਉਹ ਜਿਸ ਤਰ੍ਹਾਂ ਆਪਾਂ ਹੁਣ ਗੱਲ ਕਰ ਰਹੇ ਹਾਂ, ਸੰਪਰਕ ਕਰਕੇ ਇਸ ਇੰਟਰਨੈਟ ਦੇ ਉੱਤੇ ਤੇ ਬਹੁਤ ਸਾਰੇ ਲੋਕਾਂ ਨਾਲ ਮਿਲ ਕੇ ਉਹ ਸੰਵਿਧਾਨ ਬਣਾਇਆ ਸੀਗਾ, ਜਿਸ ਦੇ ਵਿੱਚ ਅਮਰੀਕਾ, ਕੈਨੇਡਾ ਦੇ ਬਹੁਤ ਸਾਰੇ ਲੋਕ ਸੀ ਆਪਣੇ, ਫਿਰ ਦਿੱਲੀ ਦੇ ਕੁਝ ਵਕੀਲ ਸੀਗੇ, ਕੋਈ ਬਹੁਤ ਸਿਆਣੇ ਸਿਆਣੇ ਲੋਕ ਸੀ, ਉਹਨਾਂ ਨੇ ਬਣਾਇਆ ਸੀ, ਮੇਰੀ ਵੀ ਸਲਾਹ ਲਈ ਸੀ ਉਹਨਾਂ ਨੇ।
ਹਾਂ। ਹਾਂ। ਜੀ।
ਤਾਂ ਉਹ ਸੰਵਿਧਾਨ ਸਾਡੇ ਕੋਲੇ ਪੰਜਾਬੀ ਚ, ਅੰਗਰੇਜ਼ੀ ਚ ਇਸ ਵੇਲੇ ਮੌਜੂਦ ਹੈ, ਉਸ ਨੂੰ ਲੈ ਲੈਣ, ਉਹ ਉਸ ਨੂੰ ਜਿਹਦਾ ਉਹ ਠੀਕ ਆਉਂਦਾ ਹੈ ਤਾਂ ਉਸ ਨੂੰ ਉਸ ਤਰ੍ਹਾਂ ਨਾਲ ਪ੍ਰਵਾਨ ਕਰ ਲੈਣ, ਕਿਉਂਕਿ ਅਕਾਲੀ ਦਲ ਦੇ ਸੰਵਿਧਾਨ ਦੇ ਉੱਤੇ ਬੇਸ ਕਰਕੇ, ਉਸ ਦੇ ਉੱਤੇ ਟੇਕ ਰੱਖ ਕੇ, ਧੁਰਾ ਬਣਾ ਕੇ ਉਸ ਨੂੰ ਉਹ ਬਣਾਇਆ ਗਿਆ, ਤਾਂ ਕਿ ਜਿਹੜਾ ਮਾਡਰਨ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜੋ ਅੱਜ ਸਾਨੂੰ ਨੌਲੇਜ ਦਾ ਵਾਧਾ ਹੋਇਆ ਇਨਸਾਨੀਅਤ ਦੇ ਦੇ ਵਿੱਚ ਇਹ ਨਵੀਆਂ ਨਵੀਆਂ ਲੀਹਾਂ ਪਈਆਂ, ਉਹਨਾਂ ਦਾ ਫਾਇਦਾ ਉਠਾਇਆ ਜਾ ਸਕੇ, ਉਸ ਦੇ ਅਨੁਸਾਰ ਉਸ ਨੂੰ ਢਾਲਿਆ ਗਿਆ ਹੈ।
ਹੂੰ।
ਜੇ ਉਸ ਦੇ ਵਿੱਚ ਨਹੀਂ ਉਹ ਪ੍ਰਵਾਨ, ਤਾਂ ਉਸ ਨੂੰ ਖਰੜਾ ਬਣਾ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਪ੍ਰਵਾਨਗੀ ਲੈ ਕੇ ਸਾਰੇ ਪੰਥ ਦੀ, ਕਿਉਂਕਿ ਇਹ ਕਿਸੇ ਦੀ ਜਾਤੀ ਪਾਰਟੀ ਨਹੀਂ ਬਣਨੀ, ਇਹ ਪੰਥ ਦਾ ਅਕਾਲੀ ਦਲ ਸੀ, ਪੰਥ ਦੇ ਪੰਥ ਨੂੰ ਹੀ ਮੁੜ ਕੇ ਇਹ ਸੌਂਪ ਦੇਣਾ ਚਾਹੀਦਾ।
ਜੀ।
ਤਾਂ ਇਹ ਪੰਥ ਦੀ ਪ੍ਰਵਾਨਗੀ ਲੈ ਕੇ ਭਰਪੂਰ ਡਿਸਕਸ਼ਨ ਕਰਕੇ, ਪੰਜ ਚਾਰ ਮਹੀਨਿਆਂ ਦੀ ਗੱਲ ਹੈ, ਅੱਜ ਕੱਲ੍ਹ ਤਾਂ ਹਰ ਤਰ੍ਹਾਂ ਦੇ ਸਾਧਨ ਹਨਗੇ ਸਾਡੇ ਕੋਲੇ, ਅਸੀਂ ਦੇਸ਼ ਵਿਦੇਸ਼ ਤੱਕ ਪੰਜ ਮਿੰਟਾਂ 'ਚ ਗੱਲ ਕਰ ਸਕਦੇ ਹਾਂ।
ਜੀ।
ਸੋ ਇਹ ਸਾਰਾ ਕੁਝ ਕਰਕੇ ਤੇ ਉਸ ਸੰਵਿਧਾਨ ਨੂੰ ਅਡਾਪਟ ਕਰ ਲਿਆ ਜਾਵੇ ਜਾਂ ਉਸ ਨੂੰ ਬਦਲ ਕੇ ਜਿਸ ਜੋ ਵੀ ਉਹਨਾਂ ਨੂੰ ਖਰੜਾ ਸਮਝ ਕੇ ਉਸ 'ਚ ਬਦਲਾਅ ਲਿਆ ਕੇ ਤੇ ਉਸ ਨੂੰ ਅਡਾਪਟ ਕਰ ਲਿਆ ਜਾਵੇ ਤੇ ਉਸ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾਵੇ। ਨਾ ਸਾਨੂੰ ਸ਼੍ਰੋਮਣੀ ਅਕਾਲੀ ਦਲ ਚਾਹੀਦਾ, ਸਾਨੂੰ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਔਰ ਸਿੱਖਾਂ ਦੀ ਮਰਜ਼ੀ ਤੋਂ ਬਿਨਾਂ, ਸਿੱਖਾਂ ਦੇ ਸ਼ਮੂਲੀਅਤ ਤੋਂ ਬਿਨਾਂ ਪੰਜਾਬ ਦਾ ਕੱਖ ਨਹੀਂ ਬਣ ਸਕਦਾ, ਨਾ ਕਦੇ ਬਣਿਆ।
ਹੂੰ
ਪਿਛਲੇ ਪੰਜ ਸੌ ਸਾਲਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਸਿੱਖਾਂ ਨੇ ਹੀ ਜਿਹੜਾ ਕੁਝ ਕਰਨਾ ਹੈ ਇੱਥੇ ਉਹ ਕਰਨਾ ਹੈ, ਬਾਕੀ ਸਾਰਿਆਂ ਦੀ ਸਹਿਮਤੀ ਹੁੰਦੀ ਹੈ, ਕਿਉਂਕਿ ਸਿੱਖ ਆਪਣੇ ਵਾਸਤੇ ਨਹੀਂ ਕਰਦੇ, ਉਹ ਸਾਰੇ ਸੰਸਾਰ ਦੇ ਭਲੇ ਵਾਸਤੇ, ਆਪਣੇ ਭਰਾਵਾਂ ਦੇ ਨਾਲ ਦੇ ਲੋਕਾਂ ਦੇ ਭਲੇ ਵਾਸਤੇ ਇਹ ਕਰਦੇ ਨੇ। ਇਸ ਕਰਕੇ ਛੇ ਸੱਤ ਪਰਸੈਂਟ ਨੂੰ ਵੀ ਲੋਕ ਰਾਜ ਬਖਸ਼ਦੇ ਆ।
ਹੂੰ
ਸੋ ਇਹ ਸਾਰਾ ਕੁਝ ਲੈ ਕੇ ਤੇ ਇਹਨਾਂ ਨੂੰ ਇਹ ਸੰਵਿਧਾਨ ਰਿਵਾਈਵ ਕਰਕੇ ਤੇ ਇਸ ਦੇ ਵਿੱਚ ਅਕਾਲੀ ਦਲ ਨੂੰ ਦੁਬਾਰੇ ਸੁਰਜੀਤ ਕਰਨਾ ਚਾਹੀਦਾ। ਇਹੀ ਬੇਨਤੀ ਸਾਰਿਆਂ ਨੂੰ ਹੋਏਗੀ, ਇਹੀ ਕੁਝ ਸਾਨੂੰ ਇਸ ਵੇਲੇ ਮੁਫੀਦ ਹੈ ਤੇ ਇਸ ਦੇ ਨਾਲ ਹੀ ਅਸੀਂ ਸੰਸਾਰ ਦੇ ਵਿੱਚ ਲੋਕਾਂ ਦੇ ਬਰਾਬਰ ਖੜਨ ਦੇ ਕਾਬਲ ਹੋ ਸਕਦੇ ਹਾਂ। ਤੇ ਜੇ ਐਵੇਂ ਹੀ ਤੁਸੀਂ ਆ ਫਲਾਨੇ ਨੇ ਹੁਣ ਪੰਦਰਾਂ ਬੰਦੇ ਇਕੱਠੇ ਕਰ ਲਏ ਤੇ ਇਹਨੇ ਦਲ ਬਣਾ ਲਿਆ, ਢਿਮਕੇ ਨੇ ਦਸ ਬੰਦੇ ਇਕੱਠੇ ਕਰ ਲਏ ਉਸਨੇ ਬਣਾ ਲਿਆ, ਤਾਂ ਫਿਰ ਤੁਹਾਡਾ ਕੱਖ ਨਹੀਂ ਬਣਨਾ।
ਜੀ ਜੀ। ਸੋ ਇਹ ਸਨ ਸਰਦਾਰ ਗੁਰਤੇਜ ਸਿੰਘ, ਸਾਬਕਾ ਆਈ ਏ ਐਸ, ਜਿਨ੍ਹਾਂ ਨੇ ਬੜੀ ਬਰੀਕੀ ਦੇ ਨਾਲ ਦੱਸਿਆ ਕਿ ਜੇ ਅਸੀਂ ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੀ ਰਾਜਨੀਤੀ ਨੂੰ ਚੰਗੀਆਂ ਲੀਹਾਂ ਦੇ ਉੱਤੇ ਲੈ ਕੇ ਆਉਣਾ, ਉਹਦੇ ਵਾਸਤੇ ਇੱਕ ਸਾਨੂੰ ਮਜ਼ਬੂਤ ਸੰਵਿਧਾਨ ਦੀ ਲੋੜ ਹੈ, ਜੋ ਜੋ ਪਾਰਟੀ ਲੀਡ ਕਰੂਗੀ ਪੰਜਾਬ ਦੀ, ਜੋ ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ। ਨਹੀਂ ਤੇ ਉਹ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤ ਜਿਵੇਂ ਹੀ ਸੰਵਿਧਾਨ ਖਤਮ ਹੁੰਦਾ ਹੈ, ਕਿਵੇਂ ਪਾਰਟੀ ਖੇਰੂ ਖੇਰੂ ਹੋ ਕੇ ਇੱਕ ਮਨੁੱਖ ਦੇ ਹੱਥਾਂ ਵਿੱਚ ਚੱਲ ਜਾਂਦੀ ਹੈ ਅਤੇ ਉਹ ਇੱਕ ਤਾਨਾਸ਼ਾਹੀ ਜਿਹੜਾ ਹੈ ਰਾਜ ਕਰਕੇ ਦਿਖਾਉਂਦਾ, ਆਪਾਂ ਨੇ ਸਭ ਨੇ ਦੇਖਿਆ। ਪਰ ਜਿਸ ਤਰ੍ਹਾਂ ਸਰਦਾਰ ਗੁਰਤੇਜ ਸਿੰਘ ਉਹਨਾਂ ਨੇ ਬੜੀ ਮਿਹਨਤ ਕਰਕੇ, ਕੁਝ ਹੋਰ ਸੁਹਿਰਦ ਸੱਜਣਾਂ ਨੇ ਨਾਲ ਮਿਹਨਤ ਕਰਕੇ ਵਿਦੇਸ਼ਾਂ ਦਿਆਂ ਨੇ ਉਹ ਇੱਕ ਖਰੜਾ ਤਿਆਰ ਕੀਤਾ, ਇੱਕ ਸੰਵਿਧਾਨ ਤਿਆਰ ਕੀਤਾ, ਕਨਸਟੀਟਿਊਸ਼ਨ, ਉਹ ਬਹੁਤ ਜਗ੍ਹਾ ਇਕੱਠਾਂ ਦੇ ਵਿੱਚੋਂ ਪੇਸ਼ ਵੀ ਕਰ ਚੁੱਕੇ ਨੇ ਸਰਦਾਰ ਗੁਰਤੇਜ ਸਿੰਘ ਹੋਣੀ। ਸੋ ਸਾਡੀ ਬੇਨਤੀ ਹੈ ਕਿ ਜੋ ਵੀ ਜਿਹੜੇ ਵੀ ਪੰਜਾਬ ਦੀ ਰਾਜਨੀਤੀ ਨੂੰ ਸੁਹਿਰਦ ਕਰਨ ਦੇ ਵਿੱਚ ਲੱਗੇ ਹੋਏ ਨੇ ਸੱਜਣ ਸੱਜਣ ਜਿਹੜੇ ਨੇ ਸੁਹਿਰਦ ਸੱਜਣ, ਉਹਨਾਂ ਨੂੰ ਇਸ ਇਸ ਨੁਕਤੇ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਮੁੱਢਲਾ ਨੁਕਤਾ ਹੈ, ਕਿਸੇ ਵੀ ਪਾਰਟੀ ਦਾ ਧੁਰਾ ਹੈ। ਸਮਾਂ ਜਿਹੜਾ ਇਸ ਟਾਈਮ ਇਹ ਮੰਗ ਕਰ ਰਿਹਾ ਕਿ ਜਿਹੜੀ ਇਹ ਪੰਜਾਬ ਦੀ ਰਾਜਨੀਤੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਦੁਬਾਰਾ ਸੁਰਜੀਤ ਕੀਤਾ ਜਾਵੇ। ਨਾਲ ਦੀ ਨਾਲ ਇਹ ਨੁਕਤਾ ਨਾਲ ਦੀ ਨਾਲ ਹੀ ਚੱਲਣਾ, ਕਿਉਂਕਿ ਜੇ ਕਿਸੇ ਵੀ ਪਾਰਟੀ ਦਾ ਸੰਵਿਧਾਨ ਜਾਂ ਸਿਧਾਂਤ ਪਹਿਲਾਂ ਨਹੀਂ ਬਣਾਵਾਂਗੇ, ਉਹ ਪਾਰਟੀ ਜਿਹੜੀ ਆ ਉਹ ਪਾਰਟੀ ਨਹੀਂ ਰਹਿ ਸਕਦੀ। ਉਹ ਜਿਸ ਤਰ੍ਹਾਂ ਜਿਹੜਾ ਉਹਦੇ ਵਿੱਚ ਹਾਵੀ ਮਨੁੱਖ ਹੋਊਗਾ, ਸਿਰਫ ਉਹਦੇ ਇੱਕ ਉਹਦੇ ਹੱਥਾਂ ਦੀ ਮਤਲਬ ਇੱਕ ਖਿਡੌਣਾ ਬਣ ਕੇ ਰਹਿ ਜਾਊਗੀ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਆਪਣਾ ਹੁਣ ਅਸੀਂ ਨੇ ਦੇਖਿਆ। ਸੋ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਕੱਠੇ ਹੋ ਕੇ ਉਹ ਖਰੜਾ ਜਿਹੜਾ ਤਿਆਰ ਕੀਤਾ। ਸੋ ਸਾਡੀ ਬੇਨਤੀ ਆ ਸਾਰੇ ਕੌਮ ਦੇ ਪੰਜਾਬ ਵਾਸੀਆਂ ਨੂੰ ਤੇ ਪੰਜਾਬ ਤੋਂ ਬਾਹਰ ਰਹਿੰਦੇ ਜਿਹੜੇ ਆ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਚੀਜ਼ ਵੱਲ ਜਿਹੜਾ ਧਿਆਨ ਦਿੱਤਾ ਜਾਵੇ। ਇਹਦੇ ਉੱਤੇ ਜਿਹੜੀ ਆ ਜਗ੍ਹਾ ਜਗ੍ਹਾ ਦੇ ਉੱਤੇ ਡਿਸਕਸ ਚੱਲਣੀ ਚਾਹੀਦੀ ਆ, ਵਿਚਾਰ ਵਟਾਂਦਰਾ ਹੋਣਾ ਚਾਹੀਦਾ ਕਿ ਇਸ ਨੂੰ ਕਿਸ ਤਰ੍ਹਾਂ ਲਾਗੂ ਕਰਕੇ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾਵੇ, ਤਾਂ ਜੋ ਪੰਜਾਬ ਦੀ ਜਿਹੜੀ ਰਾਜਨੀਤੀ ਆ ਉਹ ਸਹੀ ਲੀਹਾਂ ਦੇ ਉੱਤੇ ਆ ਆ ਕੇ ਕੌਮ ਦਾ ਜਿਹਦੇ ਨਾਲ ਭਲਾ ਹੋਵੇ, ਮਨੁੱਖਤਾ ਦਾ ਭਲਾ ਹੋਵੇ ਤੇ ਪੰਜਾਬ ਦਾ ਭਲਾ ਹੋਵੇ। ਇਹ ਇਸ ਵਾਸਤੇ ਸਾਨੂੰ ਜਿਹੜੇ ਆ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇਹਦੇ ਵਾਸਤੇ ਸਰਦਾਰ ਗੁਰਤੇਜ ਸਿੰਘ ਉਹਨਾਂ ਨਾਲ ਜੋ ਵੀ ਸੱਜਣ ਸੰਪਰਕ ਕਰਨਾ ਚਾਹੁੰਦਾ ਹੈ ਇਸ ਗੱਲ ਦੇ ਬਾਬਤ, ਉਹ ਸਾਤੋਂ ਨੰਬਰ ਲੈ ਸਕਦੇ ਨੇ ਤੇ ਨੰਬਰ ਲੈ ਕੇ ਇਸ ਚੈਨਲ ਤੋਂ ਨੰਬਰ ਲੈ ਕੇ ਤੇ ਇਹਨਾਂ ਨਾਲ ਡਿਸਕਸ ਕਰ ਸਕਦੇ ਨੇ ਇਸ ਮਸਲੇ ਦੇ ਉੱਤੇ ਕਿ ਇਸ ਨੂੰ ਕਿਵੇਂ ਅੱਗੇ ਵਧਾਇਆ ਜਾਵੇ ਤੇ ਕਿਵੇਂ ਇਹਦੇ ਉੱਤੇ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀਆਂ ਮੀਟਿੰਗਾਂ ਕਰਕੇ ਇਸ ਨੂੰ ਲਾਗੂ ਕੀਤਾ ਜਾਵੇ। ਇਹਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਆਪਸ਼ਨ ਰੱਖੇ ਨੇ ਕਿ ਇਹਦੇ ਵਿੱਚ ਜਿਹੜੇ ਬਦਲਾਅ ਵੀ ਕਰ ਸਕਦੇ ਆ, ਇਸ ਨੂੰ ਦੁਬਾਰਾ ਖਰੜਾ ਬਣਾ ਕੇ ਨਵੀਆਂ ਜਿਹੜੀਆਂ ਚੀਜ਼ਾਂ, ਨਵੇਂ ਲੋਕ ਇਕੱਠੇ ਹੋ ਕੇ, ਸਿੱਖ ਇਕੱਠੇ ਹੋ ਕੇ ਜੇ ਕੁਛ ਇਹਦੇ ਵਿੱਚ ਨਵਾਂ ਐਡ ਕਰਨਾ ਚਾਹੁੰਦੇ ਆ ਉਹ ਵੀ ਕਰ ਸਕਦੇ ਆ, ਇਹਦਾ ਨਾਮ ਵੀ ਬਦਲ ਸਕਦੇ ਆ, ਤਾਂ ਜੋ ਜਿਹੜੀ ਅਸੀਂ ਮਨੁੱਖਤਾ ਦਾ ਭਲਾ ਕਰ ਸਕੀਏ, ਜਿਹੜੀ ਆ ਪੰਜਾਬ ਦਾ ਭਲਾ ਕਰ ਸਕੀਏ, Sikh qaum ਦਾ ਇਹਦੇ ਵਿੱਚ ਹੀ ਭਲਾ ਹੋਊਗਾ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਗੁਰਤੇਜ ਸਿੰਘ ਜੀ ਜਾਣਕਾਰੀ ਦੇਣ ਦੇ ਲਈ ਜੀ।
ਤੁਹਾਡਾ ਵੀ ਧੰਨਵਾਦ ਬੱਬਰ ਸਾਹਿਬ, ਤੁਸੀਂ ਮੈਨੂੰ ਮੌਕਾ ਦਿੱਤਾ ਲੋਕਾਂ ਨਾਲ ਗੱਲ ਕਰਨ ਦਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।